ਸਿੱਖ ਅਜਾਇਬ ਘਰ ਦੇ ਵਿੱਚ ਸੁਸ਼ੋਭਿਤ ਅੱਠ ਤਸਵੀਰਾਂ ਅੱਜ ਸੁਸ਼ੋਭਿਤ ਕੀਤੀਆਂ ਗਈਆਂ ਨੇ। ਪੰਥ ਦੀ ਚੜ੍ਹਦੀ ਕਲਾ ਅਤੇ ਪੰਥ ਦੇ ਦੇਣ ਉਹਨਾਂ ਸ਼ਖਸੀਅਤਾਂ ਦੀਆਂ ਅੱਜ ਤਸਵੀਰਾਂ ਸਿੱਖ ਅਜਾਇਬ ਘਰ ਦੇ ਵਿੱਚ ਸੁਸ਼ੋਭਿਤ ਕੀਤੀਆਂ ਗਈਆਂ ਨੇ। ਸਾਡੇ ਨਾਲ ਐਮਐਲ ਸਾਬਕਾ ਐਮਐਲਏ ਨੇ, ਗੱਲ ਕਰਨੀ ਉਹਨਾਂ ਦੇ ਨਾਲ। ਐਮਐਲਏ ਸਾਹਿਬ, ਤੁਹਾਡੇ ਵੀ ਫਾਦਰ ਸਾਹਿਬ ਦੀ ਤਸਵੀਰ ਇੱਥੇ ਸੁਸ਼ੋਭਿਤ ਕੀਤੀ ਗਈ ਹੈ।
ਦੇਖੋ, ਮੈਂ shiromani gurdwara ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦੀ ਹਾਂ ਕਿ ਸਾਡੇ ਸਤਿਕਾਰਯੋਗ ਪਿਤਾ ਜੀ ਗਿਆਨੀ ਦਲੀਪ ਸਿੰਘ ਜੀ ਨੇ ਇੱਥੇ ਗੁਰਦੁਆਰਾ ਮੰਜੀ ਸਾਹਿਬ ਵਿਖੇ ਤਕਰੀਬਨ ਅਠਾਈ ਸਾਲ ਕਥਾ ਕੀਤੀ ਹੈ। ਅੱਜ ਉਹਨਾਂ ਨੇ ਉਹਨਾਂ ਨੂੰ ਬਣਦਾ ਮਾਣ ਸਨਮਾਨ ਦਿੱਤਾ ਹੈ। ਉਹਨਾਂ ਦੀ ਯਾਦਗਾਰ ਜਿਹੜੀ ਹੈ ਇਸ ਕੇਂਦਰੀ ਸਿੱਖ ਅਜਾਇਬਘਰ ਸ਼ੋਭਿਤ ਕੀਤੀ ਔਰ ਮੈਂ ਆਪਣੇ ਵੱਲੋਂ, ਆਪਣੇ ਸਾਰੇ ਪਰਿਵਾਰ ਵੱਲੋਂ shiromani gurdwara ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਉੱਚਾ ਉਪਰਾਲਾ।
ਸੋ ਤੁਸੀਂ ਸੁਣਿਆ ਕਿ ਉਹਨਾਂ ਸ਼ਖਸੀਅਤਾਂ ਦੀਆਂ ਤਸਵੀਰਾਂ shiromani gurdwara ਪ੍ਰਬੰਧਕ ਕਮੇਟੀ ਦੇ ਸਿੱਖ ਅਜਾਇਬ ਘਰ ਦੇ ਵਿੱਚ ਲਗਾਈਆਂ ਗਈਆਂ ਨੇ, ਜਿਨ੍ਹਾਂ ਨੇ ਪੰਥ ਨੂੰ ਚੜ੍ਹਦੀ ਕਲਾ ਲਈ, ਪੰਥ ਦੇ ਉਥਾਨ ਲਈ ਕੁਛ ਨਾ ਕੁਛ ਕੀਤਾ ਹੋਇਆ ਹੈ। ਅੱਠ ਤਸਵੀਰਾਂ ਇਸ ਅਜਾਇਬ ਘਰ ਦੇ ਵਿੱਚ ਅੱਜ ਜਿਹੜੀਆਂ ਸੁਸ਼ੋਭਿਤ ਕੀਤੀਆਂ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਅੱਠ ਤਸਵੀਰਾਂ ਲਗਾਈਆਂ ਗਈਆਂ ਨੇ। ਜਥੇਦਾਰ ਰਤਨ ਸਿੰਘ ਜੀ, ਅਕਾਲੀ ਜਰਨੈਲ ਸਿੰਘ ਕਾਲਰਾ, ਹੋਰ ਸ਼ਖਸੀਅਤਾਂ ਦੀਆਂ ਤਸਵੀਰਾਂ। ਤੁਸੀਂ ਤੁਹਾਡੇ ਪਿਤਾ ਜੀ ਦੀ ਤਸਵੀਰ shiromani gurdwara ਪ੍ਰਬੰਧਕ ਕਮੇਟੀ ਨੇ ਸਿੱਖ ਅਜਾਇਬ ਘਰ 'ਚ ਲਗਾਈ ਹੈ ਅੱਜ, ਕੀ ਕਹੋਗੇ?
ਬਹੁਤ ਧੰਨਵਾਦ ਮੈਂ ਕਰਦਾ ਸ਼੍ਰੋਮਣੀ ਕਮੇਟੀ ਦਾ, ਪ੍ਰਬੰਧਕਾਂ ਦਾ, ਸਾਰਿਆਂ ਦਾ। ਦੇਰ ਬਾਅਦ ਵਾਰੀ ਆਈ ਆ, ਪਰ ਵਾਰੀ ਜ਼ਰੂਰ ਆਈ ਆ। ਉਹਨਾਂ ਨੇ ਕਈ ਸੋਚਿਆ ਵੀ ਨਾ ਸੀ, ਅਸੀਂ ਵੀ ਨਹੀਂ ਕਈ ਸੋਚਿਆ ਵੀ ਇਸ ਤਰ੍ਹਾਂ ਤਸਵੀਰ ਲੱਗੂਗੀ ਜਾਂ ਕਿੱਦਾਂ।
ਹੂੰ
ਜਦੋਂ ਬੰਦਾ ਕੋਈ ਧਰਮ ਦਾ ਕੰਮ ਕਰਦਾ, ਉਹ ਆਪਣੀ ਪ੍ਰਾਪਤੀ ਨਹੀਂ ਸੋਚਦਾ, ਆਪਣੇ ਲਾਈਨ 'ਤੇ ਤੁਰਿਆ ਜਾਂਦਾ ਰਹਿੰਦਾ। ਉਹਦੇ ਬਾਰੇ ਆਪਾਂ ਫਲ ਦੇਣਾ ਹੁੰਦਾ ਸੰਗਤ ਨੇ ਬਾਅਦ ਵਿੱਚ ਜਾ ਕੇ। ਉਹਨਾਂ ਦਾ ਬੜਾ ਦੇਣ ਆ। ਉਹਨੇ ਬੜੇ ਬੜੇ ਬੁੱਚੜਖਾਨੇ ਬੰਦ ਕੀਤੇ ਗੋਰਿਆਂ ਦੇ ਟਾਈਮ 'ਤੇ, ਅਤੇ ਤਿੰਨ ਵਾਰੀ ਉਹਨਾਂ ਨੂੰ ਫਾਂਸੀ ਦਾ ਹੁਕਮ ਹੋਇਆ ਉੱਨੀ ਸੌ ਬਤਾਲੀ ਦੇ ਵਿੱਚ। ਪਾਰਟੀਸ਼ਨ ਤੋਂ ਬਾਅਦ ਆਏ, ਉਹਨਾਂ 'ਤੇ ਕਿਰਪਾ ਸੰਤ ਬਾਬਾ ਜਵਾਲਾ ਸਿੰਘ ਜੀ ਹਰਖਵਾਲਿਆਂ ਵਾਲਿਆਂ ਨੇ ਹੱਥ ਰੱਖਿਆ ਜੀ ਸਿਰ 'ਤੇ, ਸਾਰਾ ਕੁਝ ਕਰਕੇ ਫਿਰ ਉੱਨੀ ਸੌ ਬਹੱਤਰ ਦੇ ਵਿੱਚ ਭਾਰਤ ਸਰਕਾਰ ਨੇ ਤਾਮ ਭਰਤ ਦਿੱਤਾ। ਪਰ ਨਹੀਂ ਅਪਲਾਈ ਨਹੀਂ ਕੀਤੀ, ਆਪਣੀ ਪੈਨਸ਼ਨ ਨਹੀਂ ਅਪਲਾਈ ਕੀਤੀ। ਲੋਕਾਂ ਨੂੰ ਬਹੁਤ ਪੈਨਸ਼ਨਾਂ ਮਿਲਦੀਆਂ ਸੀਗੀਆਂ, ਉਹ ਕਹਿੰਦੇ ਸਾਨੂੰ, ਕਹਿੰਦੇ ਤੁਸੀਂ ਸਾਡੀਆਂ ਪੈਨਸ਼ਨਾਂ ਹੀ ਆ। ਅਤੇ ਬਹੁਤ ਬੜੀ ਮਹਾਰਾਜ ਨੇ ਕਿਰਪਾ ਕੀਤੀ ਆ। ਤੁਹਾਡਾ ਵੀ ਬਹੁਤ ਮੀਡੀਆ ਵਾਲੇ ਦਾ ਧੰਨਵਾਦ ਆ, ਜਿਨ੍ਹਾਂ ਨੇ ਸਹੀ ਜਿਹੜੀ ਗੱਲ ਆ ਪਬਲਿਕ ਦੇ ਵਿੱਚ ਪਹੁੰਚਾਉਣੀ। ਕਈ ਵਾਰੀ ਭੁਲੇਖੇ ਪਾਊ ਬੜੀਆਂ ਗੱਲਾਂ ਹੁੰਦੀਆਂ, ਕਈ ਵਾਰੀ ਇਸ ਤਰ੍ਹਾਂ ਹੁੰਦਾ ਕਈਆਂ ਬੰਦਿਆਂ ਨੇ ਕੁਰਬਾਨੀ, ਕਈਆਂ ਨੂੰ ਚੰਗਾ ਕੋਈ ਕਹਿ ਦਿੰਦਾ, ਕਈਆਂ ਨੂੰ ਮਾੜਾ ਕਹਿ ਦਿੰਦਾ। ਅਸਲੀ ਗੱਲ ਜਿਹੜੀ ਆ ਉਹ ਤਾਂ ਫਿਰ ਕਈ ਲੁਕੀ ਛੁਕੀ ਰਹਿੰਦੀ ਨਹੀਂ ਹੁੰਦੀ। ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਿੱਖ ਅਜਾਇਬ ਘਰ ਦੇ ਵਿੱਚ, ਕੇਂਦਰੀ ਸਿੱਖ ਅਜਾਇਬ ਦੇ ਘਰ ਵਿੱਚ ਉਹਨਾਂ ਸ਼ਖਸੀਅਤਾਂ ਦੀਆਂ ਤਸਵੀਰਾਂ ਸੁਸ਼ੋਭਿਤ ਕੀਤੀਆਂ ਗਈਆਂ ਨੇ ਜਿਨ੍ਹਾਂ ਨੇ ਕੌਮ ਦੀ ਚੜ੍ਹਦੀ ਕਲਾ ਲਈ ਕਦਮ ਚੁੱਕਿਆ ਹੈ, ਵੱਖ-ਵੱਖ ਕੁਰਬਾਨੀਆਂ ਦਿੱਤੀਆਂ ਨੇ। ਸਿੰਘ ਸਾਹਿਬ, ਅੱਜ ਅੱਠ ਸ਼ਖਸੀਅਤਾਂ ਦੀਆਂ ਤਸਵੀਰਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਿੱਖ ਅਜਾਇਬਘਰ 'ਚ ਲਗਵਾਈਆਂ, ਦੱਸਿਓ।
ਔਰ ਉਹ ਮਹਾਨ ਸ਼ਖਸੀਅਤਾਂ ਦੀ ਮੈਂ ਆ ਨਾਂ ਹੀ ਜਿਹੜੇ ਆ ਨਾ ਤੁਹਾਡੇ ਸਾਹਮਣੇ ਕਰ ਦੇਣਾ, ਜਿਨ੍ਹਾਂ ਨੇ ਕਦੇ ਪ੍ਰਚਾਰ ਦੇ ਆਪਣੇ ਸਬੰਧ ਵਿੱਚ, ਕਦੇ ਕਥਾ ਦੇ ਸਬੰਧ ਵਿੱਚ, ਕਦੇ ਉਹਨਾਂ ਮਹਾਨ ਸੂਰਬੀਰਾਂ ਦੇ ਰਾਗ ਦੇ ਸਬੰਧ ਵਿੱਚ, ਕਦੇ ਕੁਰਬਾਨੀ ਦੇ ਆਪਣੇ ਜਿਹੜਾ ਮੋਰਚਾ ਚੱਲਦਾ ਸੀ ਬੱਬਰ ਲਹਿਰ ਵੱਲੋਂ। ਸੋ ਇਸੇ ਤਰ੍ਹਾਂ ਇਤਿਹਾਸਕਾਰ ਵੀ ਹੈਗੇ ਨੇ ਸਰਦਾਰ ਸਵਰਨ ਸਿੰਘ ਜੀ ਔਰ ਗਿਆਨੀ ਦਲੀਪ ਸਿੰਘ ਜੀ ਕਥਾਵਾਚਕ ਨੇ। ਔਰ ਇਹਨਾਂ ਮਹਾਨ ਅੱਠ ਸ਼ਖਸੀਅਤਾਂ ਨੇ ਵੱਖ-ਵੱਖ ਖੇਤਰਾਂ 'ਚ ਬਹੁਤ ਵੱਡਾ ਯੋਗਦਾਨ ਪਾਇਆ। ਔਰ ਜਿਹੜੇ ਵੱਡਾ ਯੋਗਦਾਨ ਪਾਉਂਦੇ ਆ ਸਿੱਖ ਕੌਮ ਵਾਸਤੇ, ਪੰਥ ਵਾਸਤੇ, ਪੰਜਾਬ ਵਾਸਤੇ, ਦੇਸ਼ ਵਾਸਤੇ, ਤੇ ਉਹਨਾਂ ਦੀਆਂ ਤਸਵੀਰਾਂ ਸਿੱਖ ਕੇਂਦਰੀ ਅਜਾਇਬਘਰ shiromani gurdwara ਪ੍ਰਬੰਧਕ ਕਮੇਟੀ ਲਾਉਂਦੀ ਹੈ। ਮੈਂ ਉਹਨਾਂ ਦੇ ਪਰਿਵਾਰਾਂ ਨੂੰ ਵਧਾਈ ਦੇਣਾ ਚਾਹੁੰਦਾ, ਨਾਲੇ ਬੇਨਤੀ ਕਰਨੀ ਚਾਹੁੰਦਾ ਕਿ ਉਹਨਾਂ ਦੀ ਵਿਰਾਸਤ ਨੂੰ ਸਾਂਭ ਕੇ ਰੱਖਿਆ ਜੇ, ਵਿਰਾਸਤ ਨਾ ਗਵਾ ਦਿਆ ਜੇ। ਕਈ ਰੰਗ ਆਉਣ ਵਾਲੀਆਂ ਪੀੜ੍ਹੀਆਂ ਵਿਰਾਸਤ ਗਵਾ ਲੈਂਦੀਆਂ ਨੇ, ਜਿਹੜੀਆਂ ਵਿਰਾਸਤ ਗਵਾ ਲੈਂਦੇ ਆ ਉਹਨਾਂ ਦਾ ਇਤਿਹਾਸ ਗਵਾ ਜਾਂਦਾ। ਸੋ ਉਹਨਾਂ ਮਹਾਨ ਸ਼ਖਸੀਅਤਾਂ ਨੂੰ ਮੈਂ ਸ਼ਰਧਾ ਦੇ ਸਤਿਕਾਰ ਭੇਟ ਕਰਦਾ, ਨਾਲ ਉਹਨਾਂ ਪਰਿਵਾਰਾਂ ਨੂੰ ਵਧਾਈ ਦੇਣਾ ਚਾਹੁੰਦਾ ਜਿਨ੍ਹਾਂ ਪਰਿਵਾਰਾਂ ਦੀਆਂ ਇੱਥੇ ਸ਼ਖਸੀਅਤਾਂ ਦੀਆਂ ਫੋਟੋ ਲੱਗੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਸਿੱਖ ਅਜਾਇਬਘਰ ਦੇ ਵਿੱਚ ਉਹਨਾਂ ਸ਼ਖਸੀਅਤਾਂ ਦੀਆਂ ਤਸਵੀਰਾਂ ਸੁਸ਼ੋਭਿਤ ਕੀਤੀਆਂ ਜਾਂਦੀਆਂ ਨੇ ਜਿਨ੍ਹਾਂ ਨੇ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕੀਤੇ ਹੁੰਦੇ ਨੇ, ਕੌਮ ਦੀ ਚੜ੍ਹਦੀ ਕਲਾ ਲਈ ਯੋਗਦਾਨ ਪਾਇਆ ਹੁੰਦਾ ਹੈ। ਸੋ ਇਹਨਾਂ ਸ਼ਖਸੀਅਤਾਂ ਦੀ ਅੱਜ ਅੱਠ ਸ਼ਖਸੀਅਤਾਂ ਜਿਹੜੀਆਂ ਨੇ ਉਹਨਾਂ ਦੀਆਂ ਤਸਵੀਰਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੰਤਰੀ ਕਮੇਟੀ ਦੇ ਵਿੱਚ ਮਤਾ ਪਾਸ ਕਰਕੇ ਅੱਠ ਤਸਵੀਰਾਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਜਾਇਬ ਸਿੱਖ ਅਜਾਇਬਘਰ ਦੇ ਵਿੱਚ ਲਗਾਈਆਂ ਨੇ। ਸੋ ਇਸ ਅਜਾਇਬਘਰ ਦੇ ਵਿੱਚ ਉਹ ਸ਼ਖਸੀਅਤਾਂ ਦੀਆਂ ਤਸਵੀਰਾਂ ਲਗਾਈਆਂ ਜਾਂਦੀਆਂ ਨੇ ਕੌਮ ਨੂੰ ਕੌਮ ਨੂੰ ਆਉਣ ਵਾਲੀ ਪੀੜ੍ਹੀ ਨੂੰ ਚੜ੍ਹਦੀ ਕਲਾ ਲਈ, ਕੌਮ ਆਉਣ ਵਾਲੀ ਪੀੜ੍ਹੀ ਨੂੰ ਉਹਨਾਂ ਤੇ ਮਾਰਗ ਤੋਂ ਚੱਲਣ ਲਈ ਪ੍ਰੇਰਿਤ ਕਰਦੀਆਂ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।